ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, 7:45 ਦਾ ਟਾਈਮ ਹੋ ਗਿਆ ਤੇ ਕੰਮ ਧੰਦੇ ਆਪਣੇ ਰੂਟੀਨ, ਜਿਵੇਂ ਰੋਜ਼ ਦਾ ਰੂਟੀਨ ਆ, ਬਣੀ ਜਾਂਦੇ ਨੇ। ਜਿਹੜੀ ਤੁਹਾਨੂੰ ਕੱਲ੍ਹ ਕੰਧ ਕਿਹਾ ਸੀ ਵੀ ਆਪਣਾ ਬਾਗਲ ਵਾਲੀ ਕੰਧ ਡਿੱਗ ਪਈ ਹੈ ਤੇ ਇੱਟਾਂ ਉੱਟਾਂ ਘੜ ਦਿੱਤੀਆਂ ਨੇਗੀਆਂ, ਇੱਟਾਂ ਉੱਟਾਂ ਘੜ ਦਿੱਤੀਆਂ, ਥੋੜ੍ਹੀਆਂ ਬਹੁਤੀਆਂ ਰਹਿ ਗਈਆਂ। ਅੱਜ ਤੁਹਾਨੂੰ ਉਹ ਵਿਊ ਦਿਖਾਉਣੇ ਆ ਵੀ ਕਿਵੇਂ ਇੱਟਾਂ ਘੜੀਆਂ, ਕਿੰਨੀਆਂ ਕੁ ਰਹਿ ਗਈਆਂ। ਪਰ ਉੱਧਰ ਮੈਂ ਗਾਹਾਂ ਨੇੜੇ ਨਹੀਂ ਜਾਂਦੀ, ਕਿਉਂਕਿ ਫਿਰ ਐਂ ਜਾਣ ਨਹੀਂ ਦਿੰਦੇ, ਕਹਿ ਦਿੰਦੇ ਨੇ ਵੀ ਢੇਗਾ ਇਹਦੇ ਅਚਾਰ ਨਾ ਖਰਾਬ ਹੋ ਜੇ ਆਪਣਾ। ਤੇ ਦਿਖਾਉਣੀ ਆ ਮੈਂ ਤੁਹਾਨੂੰ ਇੱਟਾਂ ਘੜਤੀਆਂ। ਇੱਧਰ ਰੌਲਾ ਜਿਹਾ ਪਤਾ ਨਹੀਂ ਜਵਾਕ ਪਾਉਂਦੇ ਹੋਣਗੇ, ਰੌਲਾ ਪਈ ਜਾਂਦਾ। ਚਲੋ ਜੀ, ਆਪਾਂ ਕੈਮਰਾ ਚੇਂਜ ਕਰਕੇ ਦਿਖਾਉਣਾ ਤੁਹਾਨੂੰ ਵੀ ਕਿੰਨੀਆਂ ਕੁ ਆਪਣੇ ਇੱਟਾਂ ਰਹਿ ਗਈਆਂ, ਕਿੰਨਾ ਕੁ ਆਪਣਾ ਘੜ ਕਢਾਈ ਦਾ ਰਹਿ ਗਿਆ, ਕੰਮ ਜਿਹੜਾ ਵੱਧ ਗਿਆ। ਜਿਹੜਾ ਐਂ ਸੀ ਵੀ 2-3 ਦਿਨਾਂ 'ਚ ਨਿਬੜ ਜੂ, ਮੈਨੂੰ ਲੱਗਦਾ ਹਫ਼ਤਾ ਲੱਗ ਜੂ ਇੰਨੇ ਕੁ ਥਾਂ 'ਚ ਹੀ। ਲੋ ਜੀ, ਲੋ ਜੀ, ਪਤਾ ਨਹੀਂ ਕਿੱਧਰ ਰੌਲਾ ਪਈ ਜਾਂਦਾ। ਇਸ ਤਰ੍ਹਾਂ ਇੰਨੀਆਂ ਕੁ ਰਹਿ ਗਈਆਂ ਇੱਟਾਂ। ਇਹ ਇੱਟਾਂ ਘੜ ਕੇ ਫਿਰ ਇਹ ਆਪਾਂ ਕੰਧ ਹੁਣ ਗਾਰੇ 'ਚ ਕੱਢੀ ਹੋਈ ਸੀ, ਹੁਣ ਆਪਾਂ ਇਹਨੂੰ ਸੀਮੈਂਟ ਦੇ ਵਿੱਚ ਹੀ ਕੱਢਾਂਗੇ ਕੰਧ ਨੂੰ। ਤੇ ਹਜੇ ਮੇਰੀ ਮੱਝਾਂ ਨਵ੍ਹਾਉਣ ਵਾਲੀਆਂ ਪਈਆਂ ਨੇ, ਬਸ ਹੁਣ ਮੈਂ ਤਾਂ ਪਹਿਲਾਂ ਮੱਝਾਂ ਨਵ੍ਹਾਉਣੀਆਂ ਗੀ। ਸਰਦਾਰ ਜੀ ਆਪਦੇ ਖੇਤ ਨੱਕੇ ਵੱਟੇ ਕੱਢ ਕਰਕੇ ਆਏ ਨੇ ਲੋਟ। ਸਵੇਰ ਦਾ ਟਾਈਮ ਹੁੰਦਾ ਜਿਹੜਾ ਨਾ, ਪੰਛੀਆਂ ਦੀ ਚੀਂ ਚੀਂ, ਬਹੁਤ ਵਧੀਆ ਲੱਗਦਾ ਟਾਈਮ। ਤੇ ਸਬਜ਼ੀ ਆਪਣੇ ਪਈ ਆ ਕੱਦੂ ਦੀ ਤੇ ਹਰੀਆਂ ਮਿਰਚਾਂ ਇੱਧਰ। ਅੱਜ ਬਸ ਅਚਾਰ ਪਾਉਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ, ਟਾਈਮ ਨਹੀਂ ਲੱਗਦਾ ਹੈਗਾ। ਅਚਾਰ ਵੀ ਪਾਉਣਾ, ਥੋੜ੍ਹੀਆਂ ਬਹੁਤੀਆਂ ਜਿਹੜੀਆਂ ਫਲੀਆਂ ਲੱਗੀਆਂ ਪਈਆਂ ਨੇ ਉਹ ਵੀ ਤੋੜਾਂਗੇ ਆਪਾਂ ਅੱਜ। ਮੈਂ ਇਸ ਤਰ੍ਹਾਂ ਫੁੱਲ ਚੱਕ ਲਏ ਹੁਣ ਤਾਂ। ਐਤਕੀਂ ਨਾ ਗਰਮੀ ਜ਼ਿਆਦਾ ਪੈਣ ਕਰਕੇ ਸਬਜ਼ੀਆਂ ਦਾ ਸਭ ਦੀ ਤੋੜਾ ਤੂੜਾ ਜਿਹਾ ਰਹਿ ਗਿਆ। ਤੇ ਹੁਣ ਆਪਣੇ ਕੋਲ ਕੱਦੂ ਦੀ ਸਬਜ਼ੀ ਪਈ ਆ, ਹੁਣ ਜੋਗਰੀ ਸਰ ਜੂਗਾ। ਤੇ ਦੁਪਹਿਰ ਵਾਸਤੇ ਭਿੰਡੀ ਕਰ ਲਾਂਗੇ। ਦੁਪਹਿਰ ਵਾਸਤੇ ਭਿੰਡੀਆਂ ਧੋ ਕੇ ਧਰ ਦਿੱਤੀਆਂ ਨੇ, ਇਹ ਬਣਾਵਾਂਗੇ। ਬੀਬੀ ਉਧਰ ਝਾੜੂ ਲਾਈ ਜਾਂਦੀ ਹੈਗੀ, ਮੈਂ ਇੱਧਰ ਲਾਉਣੀ ਹੈਗੀ ਅੱਜ ਬਸ। ਕੱਚੇ ਕੋਠੇ ਤੇ ਮਿੱਟੀ ਦਾ ਘੱਟਾ ਜਾਂ ਕਾਗਜ਼ ਪੱਤਰ ਜੇ ਪਏ ਤੀ, ਉਹ ਸਮਾਰਨ ਲੱਗ ਗਈ। ਜਦੋਂ ਆਪਾਂ ਕੋਈ ਹਨਾ ਸਫਾਈ ਦਾ ਵੱਡਾ ਕੰਮ ਕਰ ਲੈਣੇ ਆ, ਫਿਰ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਹੈਗਾ।
ਚਲੋ ਜੀ, ਆਪਾਂ ਮਿਲਦੇ ਆਂ ਕੰਮ ਧੰਦੇ ਕਰਕੇ। ਮੈਂ ਸਬਜ਼ੀ ਚੀਰਦੀ ਸੀਗੀ ਤੇ ਭਰਿੰਡੀਆਂ ਦੀ, ਦੁਪਹਿਰੇ ਭਰਿੰਡੀਆਂ ਦੀ ਸਬਜ਼ੀ ਬਣਾਉਂਗੀ, ਰੋਟੀ ਸਬਜ਼ੀ ਬਣੂਗੀ। 12:30 ਹੋ ਗਏ, ਬਸ ਸਬਜ਼ੀ ਥੋੜ੍ਹੀ ਵੀ ਬਣਾਵਾਂਗੇ ਕਿਉਂਕਿ ਅੱਧੀ ਕੁ ਕਿਲੋ ਹੀ ਭਰਿੰਡੀਆਂ ਨੇਗੀਆਂ। ਤੇ ਬਸ ਆਹ ਲਿਫਾਫੇ 'ਚ ਪਈਆਂ ਜਿਹੜੀਆਂ ਕੱਲ੍ਹ ਵਾਲੀਆਂ ਤੀਆਂ, ਅੱਜ ਵਾਲੀਆਂ ਉਹ ਕੱਲ੍ਹ ਧੋਤੀਆਂ ਹੋਈਆਂ ਨੇ। ਅਸੀਂ ਜਿੰਨੀਆਂ ਕੁ ਭਰਿੰਡੀ ਇੱਥੇ ਆਉਂਦੀਆਂ ਨੇ, ਓਨੀਆਂ ਕੁ ਤੋੜ ਲੈਣੇ ਆਂਗੇ। ਇੰਨੀਆਂ ਕੁ ਚੀਰਨ ਵਾਲੀ ਰਹਿ ਗਈ, ਇੰਨੀਆਂ ਕੁ ਚੀਰ ਲਈਆਂ। ਦੋ ਗੰਢੇ ਪਾ ਲਾਂਗੇ। ਮੌਸਮ ਦਿਖਾਈਏ ਤੁਹਾਨੂੰ। ਸੁੱਕ ਗਏ? ਸੁੱਕ ਗਏ ਕਿ ਸੁੱਕੇ ਨਹੀਂ? ਦੇਖੋ, ਮੌਸਮ ਬਦਲ ਗਿਆ। ਹੁਣ ਨਾ ਮੀਂਹ ਪਵੇ। ਹੁਣ ਤਾਂ ਸਾਡੀ ਕੰਧ ਡਿੱਗਣ ਹੋਈ ਪਈ ਆ, ਜੇ ਕੰਧ ਚਾਰ ਤੇ ਹੁਣ ਪੱਲੀ ਪਾਈ ਆ ਵੱਡੀ। ਹੈਂ? ਇਹ ਤਾਂ ਪਏ ਰਹਿਣ ਦੇ ਫਿਰ, ਹਜੇ ਕੀ ਪਤਾ ਟਲ ਜੇ।
ਉਹ ਤਾਂ ਆ ਗਏ ਤਾਹਾਂ ਨੂੰ।
ਹੈਂ?
ਤਾਹਾਂ ਨੂੰ ਆ ਗਏ। ਤੇਰਾ ਚਾਚਾ ਕਹਿੰਦਾ ਜੋਗੀ ਪੀਰ ਇੱਧਰ, ਮੈਂ ਕਿਹਾ ਇੱਧਰ ਕਿੱਥੋਂ ਆ ਗਏ?
ਜੋਗੀ ਪੀਰ ਤਾਂ ਆਹ ਸਾਈਡ ਰਹਿ ਗਿਆ, ਚਾਚੇ ਕੇ ਨਿੰਮ ਕੰਨੀ। ਮੇਲਾ ਜੋਗੀ ਪੀਰਾਂ ਦਾ ਵੀ ਅੱਜ ਹੈਗੀ ਆ ਇੱਕ, ਕੱਲ੍ਹ ਨੂੰ ਇੱਕ ਆ। ਜਾ ਕੇ ਆਵਾਂਗੇ। ਚਾਚਾ, ਤੂੰ ਵੀ ਜਾਏਂਗਾ ਮੇਲੇ ਤੇ? ਚੱਲਾਂਗੇ। ਮੇਲਾ ਹੀ ਆ। ਤੇ 2 ਦਿਨ ਹੋ ਗਏ ਮੇਲਾ ਲੱਗਦੇ ਨੂੰ। 2-3 ਦਿਨ ਹੋ ਗਏ। ਲੋ ਜੀ, ਹੁਣ ਬੱਦਲਵਾਈ ਹੋਈ ਪਈ ਆ, ਇਸ ਤਰ੍ਹਾਂ ਢਕਿਆ ਗਾ ਹਰ ਕੇ ਵੀ ਜਿੱਥੋਂ ਨਿਆਵਾਂ ਪਾਣੀ ਨਾ ਪੈ ਜੇ ਚਾਰ ਚ। ਸੋਨੀ ਕਿੱਧਰ ਵਗ ਗਿਆ ਚਾਚਾ? ਹਾਂ, ਕਿਸੇ ਦੀਆਂ ਬੱਕਰੀਆਂ ਚਰੀ ਜਾਂਦੀਆਂ ਨੇ ਇੱਧਰ। ਬੱਕਰੀਆਂ ਇੱਥੇ ਖੁੱਲ੍ਹਾ ਥਾਂ ਹੋ ਗਿਆ। ਇੰਨੀਆਂ ਕੁ ਰਹਿ ਗਈਆਂ ਇੱਟਾਂ ਸਰ, ਹੁਣ ਤਾਂ ਕੱਲ੍ਹ ਨੂੰ ਕੱਢਣਗੇ ਕੰਧ। ਅੱਜ ਹੋਰ ਤਿਆਰੀ ਕਰ ਲੈਣਗੇ, ਜਿਹੜਾ ਸੀਮੈਂਟ ਬਾਜਰੀ ਲਿਆਉਣਾ ਗਾ। ਸਾਰੀ ਐ ਹੋਇਆ ਪਿਆ। ਹੋਰ ਉਧਰ ਗੁਆਂਢੀਆਂ ਦੇ ਵੀ ਭਰਤ ਪਈ ਜਾਂਦੀ ਆ ਵਿਹੜੇ 'ਚ, ਇਸ ਕਰਕੇ ਬਸ ਇਸ ਤਰ੍ਹਾਂ ਹੀ ਹੋਈ ਜਾਂਦਾ। ਹਜੇ ਤਾਂ ਜਮੀ ਨਹੀਂ ਚਾਰ ਉੱਤੇ, ਇੱਧਰ ਤਾਂ ਚੜੇ ਵੀ ਥੈਂ ਝਿਗ ਨਾ ਜਾਵੇ, ਚਾਰ ਨਾ ਖਰਾਬ ਹੋ ਜੇ। ਹੁਣ ਦਮ ਲਾਓਗੇ ਘੰਟਾ? ਉਹ ਮੰਜਾ ਡਾਹ ਲਾਂ ਦੇ ਕੂਲਰ ਮੂਹਰੇ। ਕਿੱਧਰ ਭੱਗ ਗਏ ਸੋਨੀ? ਅੱਛਾ, ਇਹ ਤਾਂ ਮਤਲਬ ਮੋਟਰਾਂ ਬੰਦ ਕਰਨ ਗਿਆ, ਕਹਿੰਦਾ ਮੀਂਹ ਨਾ ਬਾਹਲਾ ਆ ਜੇ, ਬੱਦਲ ਬਾਹਲਾ ਆਉਂਦਾ। ਟਲੂਗਾ, ਹਵਾ ਚੱਲ ਪਈ। ਅਰੇ ਹਵਾ ਚੱਲ ਪਈ, ਟਲੂਗਾ ਠੰਡੀ ਠੰਡੀ। ਟਲ ਜੇ ਵਧੀਆ ਹੀ ਆ, ਆਪਣਾ ਚਾਰ ਚ ਪਾਣੀ ਨਾ ਪੈ ਜੇ, ਹੈਂ। ਹੋਰ
ਰੱਖਣਾ ਬਣਾ ਰੋਟੀ ਮੈਂ ਲਾ ਲਾਂ ਫੜ ਕੇ।
ਹਾਂ, ਮੈਂ ਵੀ ਬਸ ਸਬਜ਼ੀ ਗੈਸ ਤੇ ਬਣਾਵਾਂ ਕਿ ਚੁੱਲ੍ਹੇ ਤੇ? ਹੈਂ? ਕੀ ਪਤਾ ਟਲ ਜੇ, ਦੇਖੋ। ਹਾ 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 ਹਾਂ, ਮੌਸਮ ਸੁਹਾਵਣਾ, ਗੇਟ ਵੱਜਿਆ ਉਹਦੇ ਨਾਲ, पत्तों की बारिश ਹੋ ਰਹੀ ਹੈ ਚਾਚੇ ਕੇ ਵਿਹੜੇ 'ਚ। ਅੱਜ ਇਹਨਾਂ ਨੇ ਵੀ ਮਿਰਚਾਂ ਮੁਰਚਾਂ ਬਾਹਰੇ ਪਈਆਂ ਹੋਣਗੀਆਂ, ਮਾਸੀ ਤੇ ਚਾਚਾ ਗਏ ਨੇ, ਮਸਤੂਆਂ ਨੇ ਗਏ ਹੋਣਗੇ ਅੱਜ। ਦੋ ਦੋ ਮੱਸਿਆ ਨੇ, ਇੱਕ ਕੱਲ੍ਹ ਤੇ ਇੱਕ ਅੱਜ। ਦੇਖਾਂ ਊਂ ਤਾਂ ਇਹਨਾਂ ਦਾ ਸੀਰੀ ਹੋਊ ਘਰੇ। ਚੱਕਤੀਆਂ ਕਿ ਚੱਕੀਆਂ ਨਹੀਂ? ਹੈਗਾ ਭਾਈ ਘਰੇ ਇਹਨਾਂ ਦਾ? ਹੈਗਾ ਗਾ ਭਾਈ। ਕੀ ਕਰੀਏ, ਰੱਬ ਉਦੋਂ ਗਿਣ ਗਿਣ ਬਦਲੇ ਲੈਂਦਾ। ਲੋ ਜੀ, ਜਿਹੜਾ ਟਾਈਮ ਹੈ ਹੁਣ 1:15 ਹੋ ਗਿਆ। ਕੜਾਈ ਇੱਧਰ ਆਪਾਂ ਧਰ ਲਿਆ ਗੈਸ ਤੇ, ਮੀਂਹ ਪਈ ਜਾਂਦਾ, ਹਵਾ ਚੱਲੀ ਜਾਂਦੀ ਹੈ, ਚਖੇੜ ਦਾ ਮੀਂਹ ਆ। ਸੱਸ ਨੂੰਹਾਂ ਓਹਲਾ ਕਰਕੇ ਇੱਕ ਪਾਸੇ ਐ ਅੜੇ ਖੜੇ ਆ, ਇੱਕ ਪਾਸੇ ਮੈਂ ਅੜੀ ਖੜੀ, ਇੱਕ ਪਾਸੇ ਬੀਬੀ ਅੜੀ ਖੜੀ ਹੈਗੀ, ਤਾਂ ਕਰਕੇ ਅਸੀਂ ਦਾਲ ਰੋਟੀ ਕਰਾਂਗੇ।
ਅੱਜ ਗਲਤੀ ਹੋ ਗਈ।
ਕੰਮ ਖੜ ਗਿਆ।
ਕੱਲ੍ਹ ਤਾਂ ਮੈਂ ਜਿਵੇਂ ਨਿਬੇੜ ਲਿਆ ਸੀ ਸਾਰਾ।
ਉਹੀ ਗੱਲ ਹੁੰਦੀ ਆ, ਕਹਿੰਦੇ ਹੁੰਦੇ ਨੇ ਬਾਹਲੇ ਕਹਿੰਦੇ ਕੱਲਾ ਢੱਡ ਵਜਾ ਲੈਂਦਾ, ਬਾਹਲੇ ਡੂਮੀ ਢੱਡ ਨਹੀਂ ਵੱਜਦੀ ਹਨਾ। ਐ ਤੀ ਵੀ ਚੱਲ ਦੋ ਜਣੀਆਂ ਆਹ। ਰੱਬ ਨੇ ਤਾਂ ਬਿੰਦ ਚ ਹੀ ਪਤਾ ਨਹੀਂ ਕੀ ਕਰ ਲਿਆ, ਬੱਦਲ ਜਿਹਾ ਕੱਢ ਲਿਆ। ਰੱਬ ਨੇ ਤਾਂ ਬਿੰਦ ਚ ਹੀ ਬੱਦਲ ਕੱਢ ਲਿਆ। ਇੱਧਰ ਸਾਫ਼ ਨਹੀਂ ਆ ਰਹੀ। ਤੇ ਬੀਬੀ ਮੇਰੇ ਟੌਪ ਸਾਂਭ ਤੇ ਚੱਕ ਉੱਥੇ।
ਮੈਨੂੰ ਕੀ ਪਤਾ, ਤੂੰ ਅੰਦਰ ਵੜ ਗਈ ਸੀ ਲੈ ਕੇ।
ਦੇਖਾਂ ਫਿਰ।
ਕੱਲ੍ਹ ਦੇ ਹੁਣ ਯਾਦ ਆਏ ਨੇ।
ਕੱਲ੍ਹ ਦੇ ਮੇਰੇ ਤਾਂ ਹੁਣ ਆਹ ਵੀਡੀਓ 'ਚ ਦੇਖ, ਕੰਨ ਜੇ ਸੁੰਨੇ ਦੇਖ ਕੇ ਯਾਦ ਆਏ। ਮੈਂ ਤਾਂ ਇਹ ਲਾ ਗਈ ਤੇ ਮੈਂ ਉੱਥੇ ਕੋਈ ਕੰਨ ਨਾ ਕੱਟ ਲੇ। ਕਿਹੜਾ ਨਾ ਅਮਰ ਤੇਰੀ ਚੈਨ ਕੱਟ ਲਈ ਸੀ ਮਸਤੂਆਣਾ ਸਾਹਿਬ, ਲੜੀ 2.5 ਤੋਲਿਆਂ ਦੀ ਸੀ ਉਹ ਵੀ ਬਣਦੀ। ਲੋ ਜੀ, ਆਪਾਂ ਓਹਲਾ ਕਰਕੇ ਸਬਜ਼ੀ ਬਣਾਉਣੇ ਆਂਗੇ। ਇੱਕ ਪਾਸੇ ਬੀਬੀ ਰੋਟੀ ਬਣਾਉਂਦੀ ਹੈ, ਮੈਂ ਸਬਜ਼ੀ ਬਣਾ। ਵੈਸੇ ਨਾ ਮੈਂ ਵੈਸੇ ਪਹਿਲਾਂ ਮੈਂ ਐਂ ਪਈ ਰਹੀ, ਮੈਂ ਕਿਹਾ ਚੱਲ ਬਿਜਲੀ ਵਾਲੇ ਚੁੱਲ੍ਹੇ ਤੇ ਬਣਾ ਲੂੰਗੀ ਸਬਜ਼ੀ, ਬਿਜਲੀ ਵਾਲੇ ਚੁੱਲ੍ਹੇ ਤੇ ਬਣਾ ਲੂੰਗੀ ਚਾਹ, ਤੇ ਪਰ ਲਾਈਟ ਨੇ ਧੋਖਾ ਦੇਤਾ। ਹੁਣ ਮੀਂਹ 'ਚ ਚੁੱਲ੍ਹੇ ਤੇ ਅੱਗ ਨਹੀਂ ਬਲਦੀ ਹੈਗੀ, ਤਾਂ ਕਰਕੇ ਇਸ ਤਰ੍ਹਾਂ ਹੀ ਬਣਾਵਾਂ, ਓਹਲਾ ਕਰਕੇ ਬਣਾ ਲਾਂਗੇ। ਐ ਖੜ ਜਾਣਾ, ਕੰਧ ਬਣਾ ਕੇ ਲਾ ਕੇ ਖੜ ਜਾਣੇ ਆਂਗੇ, ਫੇਰ ਆਪਣਾ ਉਹ ਬਣੂਗਾ। ਮੀਂਹ ਕਣੀਆਂ ਇੱਥੇ ਵੀ ਆ ਗਈਆਂ, ਉਰੇ ਵੀ ਖੜਿਆਂ ਨੂੰ ਕਣੀਆਂ ਲੱਗਦੀਆਂ ਨੇਗੀਆਂ। ਇਹ ਤਾਂ ਬਾਰੀ ਡਾ ਦਾਂ, ਗਿੱਲੀ ਹੋ ਕੇ ਆ ਟਾਕੀ ਟੁੱਟ ਜੂਗੀ। ਚਲੋ ਜੀ, ਆਪਾਂ ਓਹਲਾ ਸ਼ੋਲਾ ਕਰਕੇ ਸਬਜ਼ੀ ਬਣਾ ਲਈਏ। ਸਬਜ਼ੀ ਬਣਾ ਕੇ ਦੇਖਦੇ ਆਂ ਫਿਰ, ਜੇ ਮੀਂਹ ਹਟ ਗਿਆ, ਉਹਨਾਂ ਦਾ ਵੀ ਕੰਮ ਵੀ ਖੜ ਗਿਆ। ਤੇ ਦੇਖਦੇ ਆ ਫਿਰ। ਚਲੋ ਭਾਈ ਭਾਈ ਠੰਡ ਹੋ ਗਈ, ਮੌਸਮ ਠੰਡਾ ਹੋ ਗਿਆ। ਅੱਜ ਇੱਟਾਂ ਘੜ ਕੇ, ਅੱਜ ਇੱਟਾਂ ਥੋੜੀਆਂ ਜਿਹੀਆਂ ਘੜੀਆਂ ਜਾਣ ਵਧੀਆ ਹੀ ਹੈ, ਤੜਕੇ ਕੰਧ ਕੱਢਣੀ ਸ਼ੁਰੂ ਹੋ ਜੂ। ਨਾ ਜੀ ਹਨਾ ਛੱਡ ਲਾ ਮੋਟਰ। ਵਰਦੀ ਪਾਤੀ ਤੁਹਾਡੀ ਮਸ਼ੀਨ 'ਚ। ਅੱਜ ਆ ਗਈ ਇਹ ਮੀਂਹ ਕਰਕੇ ਸੁਨੇਹਾ ਸੁਖਮਨ ਹੋ ਰਹੀਆਂ। ਹੁਣ ਬੰਨ੍ਹਦੇ ਆਪਾਂ ਮੈਂ ਸਮੋਸਾ
ਪਹਿਲੀ ਦੀ ਪਾਏ ਹੋਏ 3 ਦਿਨ ਹੋ ਗਏ, ਕੰਮ ਤਾਂ ਤੁਸੀਂ ਮਿਲਿਆ ਨਹੀਂ। ਆ ਜਾਂਦੇ ਹੋ ਅੱਜ ਹੁਣ ਤਾਂ ਮੁੜ ਜਾਂਦੇ।
ਘੜ ਦਿਓ ਅੱਜ ਤੜਕੇ ਮਿਸਤਰੀ ਨੂੰ ਬੁਲਾ ਲਿਓ ਕੋਈ ਨਾ।
ਜੇ ਮੈਨੂੰ ਐ ਪਤਾ ਹੁੰਦਾ ਜਿਹੜਾ
ਤੜਕੇ ਮਿਸਤਰੀ ਕਿਹੜਾ ਆਊਗਾ?
ਮਿਸਤਰੀ ਦਾ ਆਏ ਤੋਂ ਜਾਣੀ ਹੈ ਹਜੇ, ਕੀ ਪਤਾ ਇਹ ਇੱਟਾਂ ਦਾ ਕੰਮ ਤਾਂ ਇਹ ਨਿਬੇੜਦੇ ਨਹੀਂ, ਜਿਹਨੇ 3 ਦਿਨ ਹੋ ਗਏ ਲੱਗਿਆਂ ਨੂੰ।
ਉਹ ਪੰਡਤ ਦਾ ਕਹਾਣੀ ਦੇਖੀ ਹੁੰਦਾ ਕਿਹੜਾ ਉੱਥੇ ਸ਼ਬਦ ਦਾ ਕੀ ਬਈ
ਬਈ ਗੱਲ ਸੁਣ ਮੇਰੀ, ਕੱਲ ਨੂੰ ਅਸੀਂ ਭਿੰਡੀਆਂ ਦੀ ਦਾਲ ਨਹੀਂ ਖਵਾਉਂਦੇ।
ਨਾ ਕੋਈ ਤੇਰੇ ਮੇਰੇ ਵਰਗੇ ਨੇ।
ਕੱਲ ਨੂੰ ਤਾਂ ਮਿਰਚ ਧਰਾਂਗੇ ਫੇਰ,
ਹਾਂ ਓਏ,
ਹਾਂ, ਜਦੋਂ ਜਦੋਂ ਕਿ ਤੁਸੀਂ ਕੰਮ ਹੀ ਨਹੀਂ ਨਿਬੇੜਦੇ, 3 ਦਿਨ ਹੋ ਗਏ ਤੁਸੀਂ ਇੱਟਾਂ ਨਹੀਂ ਘੜੀਆਂ।
ਰੋਟੀ ਤੇ ਮਿਰਚ ਧਰ ਕੇ ਦੇਵਾਂਗੇ। ਸਬਜ਼ੀ ਦੁਪਹਿਰੇ ਮੈਂ ਕੋਈ ਤਾਜ਼ੀ ਨਹੀਂ ਬਣਾਉਂਦੀ।
ਓਏ ਐ ਕਰੋ ਨਾ ਭਰਿੰਡੀਆਂ ਬਣਾਇਓ, ਮਟਰ ਪਨੀਰ ਬਣਾਉਣ ਤੜਕੇ। ਅਸੀਂ ਕਿਹੜਾ ਕਹਿੰਦੇ ਵੀ ਬਣਾਇਓ ਨਾ।
ਹਾਂ, 3 ਦਿਨ ਹੋ ਗਏ ਮੌਨ ਨਾਲ ਬੈਠਿਆਂ ਨੂੰ ਤੁਹਾਨੂੰ। ਬਈ ਤੇਰਾ ਮੀਟਰ ਤੜਕੇ ਹੀ ਚੱਲ ਪੈਂਦਾ 5 ਵਜੇ ਨਾਲ ਤੇਰਾ ਤਾਂ ਮੀਟਰ ਚੱਲ ਪੈਂਦਾ, ਤੈਨੂੰ ਕੀ ਲੋੜ ਆ ਕੰਮ ਨਿਬੇੜਨ ਦੀ? ਕਿਉਂ ਵੀ ਮੁਖੀ? ਹਾਂ, ਤੇਰਾ ਤਾਂ ਮੀਟਰ ਤੜਕੇ ਹੀ ਚੱਲ ਪੈਂਦਾ।
ਕਿੰਨੀਆਂ ਕੁ ਰਹਿ ਗਈਆਂ ਇੱਟਾਂ?
ਅੱਜ ਤਾਂ ਤੂੰ ਉਹ ਕੱਲ ਨੂੰ ਮਿਸਤਰੀ ਬਣ ਜਾਏਗਾ। ਹੈ ਉਹ ਚਾਚਾ, ਅੱਜ ਤਾਂ ਇਹ ਕੱਲ ਅੱਜ ਜ਼ਮੀਨ ਤੇ ਕੱਲ ਨੂੰ ਮਿਸਤਰੀ ਬਣ ਜੂ। ਹਾਂ, ਅੱਜ ਮਨਜ਼ੂਰ ਹੈ
ਫਿਰ ਕੱਲ ਨੂੰ ਮਿਸਤਰੀ ਨੂੰ ਫਿਰ ਇੱਟ ਗਾਰਾ ਫੜਾਵੋਗੇ ਤੁਸੀਂ? ਹੈ
ਨਾ, ਆਪੇ ਜਾ ਕੇ ਲਾਊ, ਇੱਕ ਦਿਨ ਹੋਰ ਲੱਗ ਜੂ। ਅਸੀਂ ਨਹੀਂ ਬਣਾਉਂਦੇ ਬਣਾਉਂਦੇ ਨੂੰ, ਉਹ ਤਾਂ ਠੇਕਾ ਇਹਦੇ ਨਾਲ।
ਲੈ ਫਿਰ ਇਹ ਮਾਰਨਾ ਤਾਂ ਨਹੀਂ ਵਿਚਾਰਾ ਮਿਸਤਰੀ, ਜੇ ਤੁਸੀਂ ਮਿਸਤਰੀ ਨੂੰ ਲਿਆਓ।
ਨਾ ਕੋਈ ਸਪਰੇਅ ਦਾ ਢੱਕਣ ਦੇ ਦੂ ਨਾ ਇੱਕ।
ਹਾਂ ਇਹ ਤਾਂ ਭਾਈ ਮੈਂ ਹੱਥ ਕਰਾਉਣੀ ਆ ਵਿਚਾਰੇ ਦੀ, ਮਿਹਾਤ ਵਾਲੀ ਗੱਲ ਮਿਹਾਤ ਚ ਹੈ।
ਨਾ ਨਾ, ਇਹ ਕੋਈ ਗੱਲ ਇਹਦਾ ਪਹਿਲਾਂ ਦਿਨ ਹੋਈ ਹੈ ਨਾ ਗੱਲ ਮੁਖੀ, ਇਹਦਾ ਪਹਿਲਾਂ ਗੱਲ ਹੋਈ ਹੋਈ ਹੈ ਇਹ।
ਦੇਖੋ ਜੀ ਹੱਸਦੇ ਆ ਤੁਸੀਂ, ਐ ਨਾ ਉਹ ਚ ਨਾ ਲੈ ਜਿਓ ਵੀ ਉਹ ਕਰਦੇ ਨੇ ਇਸ ਤਰ੍ਹਾਂ, ਅਸੀਂ ਤਾਂ ਘਰ ਦੇ ਬੰਦੇ ਨੇ ਸਾਰੇ ਸਾਡੇ, ਹੱਸੀ ਜਾਂਦੇ ਆਂਗੇ।
ਅੱਜ ਬਾਈ ਖੀਰ ਪੂੜੇ ਵੀ ਪੱਕਦੇ ਨੇ ਕਿ ਜਿਹੜੇ ਨੇ ਖਾਣੇ ਨਾ ਆ ਜਿਓ।
ਖੀਰ ਪੂੜੇ ਤਾਂ
ਖੀਰ ਪੂੜੇ ਹੱਥ ਨੂੰ ਨਗੌਰੀ ਨੂੰ ਕਿਤੇ ਹੋਰ ਰੋਟੀਆਂ ਹੀ ਘਰ ਚ ਮਿਲ ਜਾਣ ਬਹੁਤ ਨੇ।
ਕਿਉਂ ਨਾ ਸਾਨੂੰ ਖੀਰ ਪੂੜੇ ਵੀ ਨੀ ਪਕਾ ਸਕਦਾ, ਆਪਦਾ ਬਰਫੀ ਖਾਇਆ ਓਏ।
ਗੱਲਾਂ ਦੇ ਕਿਹੜੀਆਂ ਕਰਦਾ
ਨਾ ਕੱਲ ਨੂੰ ਉਹ ਕਰ ਦਾਂਗੇ, ਕੱਲ ਨੂੰ ਪਕੌੜੇ ਪਕਾ ਲਾਂਗੇ ਦੁਪਹਿਰ।
ਉਸ ਨਹੀਂ ਲਾਉਣਾ ਇਹਨਾਂ ਨੂੰ, ਇਹ ਤਾਂ ਕੰਮ ਤਾਂ ਪਹਿਲੇ ਨਹੀਂ ਕਰਦੇ, ਜੇ ਪਕੌੜੇ ਮਿਲਣ ਲੱਗੇ 2 ਦਿਨ ਹੋਰ ਲਾਉਣਗੇ ਇਹ।
ਹਾਂ ਜੇ ਕੱਲ ਨੂੰ ਆਈ ਠੰਡ ਰਹੀ ਸੋਨੇ ਗੁਲਗੁਲੇ ਤੇ ਪਕੌੜੇ ਪਕਾਵਾਂਗੇ।
ਹਾਂ, ਪਕਾਉਂਗੇ ਪਕੌੜੇ ਉਹਦਾ ਮੇਰੇ ਕਰਮਾਂ 'ਚ ਦੀਆਂ ਯਾਰ, ਅਗਲੇ ਛੱਡਿਆ ਦੀ ਖਾਇਆ ਆ
ਨਾ ਆਪ ਬਰਫੀਆਂ ਕਿਵੇਂ ਖਾਇਆ ਬਈ? ਕਰਮ ਜੀ ਸਾਡੇ ਵੀ ਕਰਮਾਂ ਚ ਹੋਣਗੇ।
ਕਿੱਥੇ?
ਬਸ।
ਇਹ ਤਾਂ ਢੱਡਰੀ ਵਗ ਗਿਆ ਤੀ ਲੱਖੇ ਕੋਲੇ, ਭੂਆ ਕੋਲੇ, ਉੱਥੋਂ ਤਾਂ ਮਤਲਬ ਕੁਛ ਵੀ ਨੀ ਖਾ ਕੇ ਆਇਆ, ਅੰਦਰ ਨੀ ਗਿਆ ਉਹ ਤਾਂ ਤੇਰੇ ਮਾਮੇ ਦੀ ਡੈਰੀ ਚ ਹੀ ਮੁੜ ਆਇਆ ਹਨਾ। ਇੱਥੇ ਹੈਂ
ਉੱਥੀ ਦੀ ਬਈ ਜਿਹੜਾ ਕੁਛ ਹੈਗਾ ਡੇਅਰੀ ਚ ਉੱਥੀ ਦੀ ਪਕੌੜੇ ਦੇ ਜਾਮਣ।
ਗੱਲਾਂ ਨਾ ਦੀਆਂ, ਉਹ ਤਾਂ ਘਰੇ ਉਰੇ ਖਾ ਕੇ ਆਇਆ।
ਫਿਰ ਇੱਥੇ ਦੋਜੀ ਦੇ ਮੀਟਿੰਗ ਸੀ, ਕੋਈ ਦੁੱਧ ਦਾ ਪ੍ਰੋਗਰਾਮ,
ਇੱਥੇ ਪਿਓਰ ਖੋਏ ਦੀ ਬਰਫੀ ਦੀ ਦੋਜੀ ਦੇ ਘਰੇ।
ਤਾਜ਼ਾ ਖੋਆ ਕਹਿੰਦੇ ਤਾਜ਼ਾ ਗਰਮ ਗਰਮ, ਤਾਂ ਹੀ ਤਾਂ ਰੋਟੀ ਨੀ ਖਾਧੀ।
ਰੋਟੀ ਤਾਂ ਮੈਂ ਹੁਣ ਮੈਨੂੰ ਐ ਪਤਾ ਹੁੰਦਾ ਵੀ ਜੇ ਇਹ ਕੰਮ ਨਹੀਂ ਨਿਬੇੜਦੇ, ਉਹ ਭਿੰਡੀਆਂ ਮੈਂ ਹੋਰ ਪਾਇਆ ਤੇ ਡਰੀ ਵੇਚ ਆਉਂਦਾ। ਜੇ ਇਹਨਾਂ ਨੂੰ ਐ ਪਤਾ ਹੁੰਦਾ ਵੀ ਇਹ ਭਿੰਡੀਆਂ ਦੀ ਦਾਲ ਖਾ ਕੇ ਡੱਕਾ ਤੋੜਦੇ ਨਹੀਂ।
ਹਾਂ, ਖਰਾਬ ਉਹਨਾਂ ਨੂੰ। ਜੇ ਤੂੰ ਕੱਲ ਨੂੰ ਪਕੌੜੇ ਪਕੂੜੇ ਖਵਾਤੇ, ਇਹ ਨਹੀਂ 3 ਦਿਨ ਜਾਂਦੇ ਫਿਰ। ਫਿਰ ਤਾਂ ਕੰਮ ਨਿਬੜ ਗਿਆ, ਫੇਰ ਨਹੀਂ ਆਹ ਕੰਧ ਕੱਢਦੇ ਇਹ।
ਨਾ ਜਾਈ ਠੰਡ ਹੋਈ ਬਣਾ ਲਾਂਗੇ ਚਾਰ ਪੂਰ 2 ਕਿਲੋ।
ਨਾ ਨਾ, ਕੁਛ ਨਹੀਂ ਬਣਾਉਣਾ ਸਮਾਂ। ਤੂੰ ਕੱਲ ਨੂੰ ਮਿਰਚ ਦੇਵੇਂ ਜੇ, ਫੇਰ ਨਿਬੇੜ ਦੇਣਗੇ ਕੰਮ ਇਹ।
ਉਹ ਫਿਰ ਮਟਰ ਪਨੀਰ ਬਣਾ ਲਓ। ਉਹ ਐਸੀ ਕਿਹੜਾ ਬਾਹਲਾ ਕਹਿਣਗੇ, ਮਟਰ ਪਨੀਰ ਬਣਾ ਲਈ, ਫਿਰ ਸ਼ਾਹੀ ਪਨੀਰ ਬਣਾ ਲਈ।
ਜਦ ਤੂੰ ਗੱਲ ਸੁਣ ਮੇਰੀ, ਜਾਂ ਚਿੱਟਾ ਜਵਾਬ ਦਿਆ ਕਰ ਓਏ, ਐਂ ਵਿਚਾਲੇ ਜਿਹੇ ਨਾਲ ਨੌਕਿਆ ਕਰ।
ਛੋੜਦਾ ਭਾਈ, ਐਂ ਮਖੌਲ ਚੱਲੀ ਜਾਣਗੇ, ਮੈਂ ਤਾਂ ਕੰਮ ਕਰਦੀ ਆ।
ਯਾਰ ਇਹ ਮੋਟਰਸਾਈਕਲ ਹੁੰਦਾ ਫੇਰ ਹੀ ਕੱਢਦਾ ਮੈਂ।
ਮੈਂ ਹੁਣ ਕਿਹਨੂੰ ਕਹਾਂ ਨਾਲ?
ਮੈਂ ਵੀ ਕਹਿੰਦਾ ਮਸ਼ਹੂਰ ਚਿੱਟਾ ਜਵਾਬ ਦੇ ਦੇ ਇਹ।
ਇੱਕ ਚਾਚਾ ਲੱਗਦਾ, ਇੱਕ ਭਾਈ ਲੱਗਦਾ, ਤੁਹਾਨੂੰ ਮੈਂ ਕਿਹਨੂੰ ਕਹਾਂ?
ਹਾਂ,
ਥੋੜਾ ਤਾਂ ਹਾਸੀ ਮਜ਼ਾਕ ਚੱਲੀ ਜਾਣਗੇ, ਫੇਰ ਹੀ ਟਾਈਮ ਲੰਘੂਗਾ। ਆਹ ਦੇਖ ਕਿੰਨੀ ਸੋਹਣੀ ਖੁੰਬ ਹੋਈ ਪਈ ਆ। ਖੁੰਬਾਂ ਤੂੜੀ ਤੇ ਹੁੰਦੀਆਂ ਨੇ। ਆਹ ਖੁੰਬ, ਆਹ ਖੁੰਬ ਆ ਹੈਗੀ।
ਮੈਂ ਤਾਂ ਇੱਟਾਂ ਸੁਣਾਈ ਗਈ।
ਖੁੰਬਾਂ ਨੀ ਆਹ ਬਾਹਲੀ ਤਰ੍ਹਾਂ ਦੀਆਂ ਹੁੰਦੀਆਂ ਨੇ। ਆਹ ਖੁੰਬ ਆ ਅਸਲ। ਆ ਮਾਸੀ ਨੂੰ ਦੇ ਆਵਾਂਗੇ, ਖਾ ਲੈਂਦੀ ਆ ਕੱਚੀ ਕੱਚੀ ਵੀ ਖਾ ਲੈਂਦੀ ਆ ਇਹ। ਇਹ ਤਾਂ ਬਾਹਲੀ ਗੁਨਾਹਗਾਰ ਆ ਪੁੱਤ, ਇੱਕੋ ਹੱਥ ਜੇ ਖੜੀ ਤੇ ਉਹ ਕੱਲ ਨੂੰ ਹੋ ਜੂ।
ਅਕਲ ਕਰਨੀ ਆਉਂਦੀ ਹੈ ਦੇਖ ਕੇ।
ਤੈਨੂੰ ਤੱਕਲ ਕਰਨੀ, ਆਪਾਂ ਖਾਂਦੇ ਨਹੀਂ, ਆਪਾਂ ਇਹੋ ਜਿਹਾ ਕੁਛ ਖਾਂਦੇ ਨਹੀਂ। ਆ ਮਾਸੀ ਨੂੰ ਦੇ ਆਵਾਂਗੇ ਫਿਰ ਮੈਂ ਬੰਨ੍ਹਦੀ। ਚਲੋ ਜੀ, ਆਪਾਂ ਮੈਸਾਂ ਬੰਨ੍ਹ ਆਈਏ। ਇੱਥੇ ਨਾ ਮੀਂਹ ਆ ਗਿਆ ਤੇ ਫਿਰ ਉਰੇ ਮੰਜਾ ਡਾਹ ਕੇ ਬਹਿ ਗਏ ਸੀਗੇ। ਇੱਥੇ ਕੰਮ ਕਰਦੇ ਕਰਦੇ ਪਹਿਲਾਂ ਮੀਂਹ ਨੇ ਘੰਟਾ ਡੂਢ ਘੰਟਾ ਕੰਮ ਖੜਾਤਾ। ਸੋਨੀ ਕਾਏ ਟੋਕਰੇ ਕੱਢਣੇ ਕੱਖਾਂ ਦੇ?
ਆਵੇ ਤੇ ਕਹਿੰਦਾ ਟੋਕਰੀ ਦੋ ਪਾਏ
ਚੱਲ
ਵੱਧ ਨੇ।
ਕਿਹੜੇ ਤਾਂ ਵਾਧੂ ਲੱਗਦੇ ਨੇ, ਜੇ ਘੱਟ ਹੋਈ ਤੜਕੇ ਪੱਟ ਲਾਂਗੇ ਰੁੱਗ।
ਮੈਨੂੰ ਜਿਹਨਾਂ ਨੇ ਕਿਹਾ ਸੀ ਉਹਨੇ ਵਾਪਸ ਦੇਣਾ।
ਬਹੁਤ ਨੇ, ਬਹੁਤ ਨੇ, ਬਹੁਤ ਨੇ। ਇਹਦੇ ਨਾਲ ਨਾ ਲੜ, ਮੈਂ ਹੀ ਕਿਹਾ ਤੀ ਇਹਨੂੰ।
ਇਹਦਾ ਬਰਫੀ ਖਾਣਾ ਭਰ ਗਿਆ ਉਹਦੇ ਤੇ।
ਹਾਂ, ਗੁਲਾਬ ਜਾਮਣਾ ਖਾਧੀ ਹੋਈ ਨੇ ਬਾਈ, ਇਹ ਆਪਾਂ ਨੂੰ ਤਾਂ ਕਹਿੰਦਾ।
ਓਏ ਜਾ ਵੀ ਪੇਟ ਖਾਲੀ ਕਰਕੇ ਜਾਏ ਨਹੀਂ ਵੀ ਘੱਟ ਨਾ ਖਾਣਾ ਪਏ ਕਿਤੇ।
ਇਹਨੇ ਗੁਲਾਬ ਜਾਮਣਾ ਖਾਧੀਆਂ ਹੋਈਆਂ ਨੇ।
ਉਹ ਮੀਂਹ ਪੈਂਦੇ ਤੁਸੀਂ ਅੰਦਰ ਪੈ ਗਏ, ਮੈਂ ਵਗ ਗਿਆ ਮੀਂਹ ਪੈਂਦਾ।
ਹੁਣ ਕੀ ਕਰਦੇ ਤੂੰ ਪਹਿਲਾਂ?
ਮੇਰਾ ਮੋਬਾਈਲ ਚੱਕਿਆ ਮੋਬਾਈਲ।
ਹੈ ਅਸੀਂ ਚੱਕ। ਲੋ ਜੀ, ਆਪਾਂ ਨੇ ਕੰਮ ਧੰਦੇ ਹਾਸੀ ਮਜ਼ਾਕ ਚੱਲਦੀ ਰਹਿਣਗੇ ਤੇ ਤੁਸੀਂ ਸਾਡਾ ਹਾਸੀ ਮਜ਼ਾਕ ਸੁਣਦੇ ਹੀ ਹੋਵੋਗੇ। ਜੇ ਅਸੀਂ ਹਾਸੀ ਮਜ਼ਾਕ ਕਰਦੇ ਹਾਂ ਤਾਂ ਆਪਣਾ ਕੰਮ ਨਿਬੜਦਾ, ਚੁੱਪ ਚਪੀਤੇ ਤਾਂ ਕੰਮ ਨੂੰ ਜੀ ਵੀ ਨਹੀਂ ਕਰਦਾ, ਹਨਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।